ਜੀ ਵਾਹਿਗੁਰੂ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੁਹਾਡੇ ਆਪਣੇ ਚੈਨਲ ਤੇ ਸਵਾਗਤ ਹੈ ਜੀ। ਤੇ ਜਿਹੜੇ ਵੀਰ ਭੈਣ ਆਪਣੇ ਨਾਲ ਜੁੜੇ ਹੋਏ ਨੇ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ। ਆਪਾਂ ਬਣਾਉਣ ਲੱਗੇ ਮੱਕੀ ਦੀਆਂ ਰੋਟੀਆਂ ਜੀ। ਆਪਾਂ ਲਿਆ ਮੱਕੀ ਦਾ ਆਟਾ, ਵਿੱਚ ਥੋੜ੍ਹੀ ਜਿਹੀ ਦਾਲ ਪਈ ਸੀ ਦਲਾਮੇ ਛੋਲਿਆਂ ਦੀ, ਉਹ ਪਾ ਲਈ ਜੀ। ਤੇ ਇੱਧਰ ਆਪਣੇ ਬਣ ਰਹੀਆਂ ਨੇ ਜੀ ਰੋਟੀਆਂ। ਦਾਲ ਪਾ ਲਈ ਸੀ ਤੇ ਥੋੜ੍ਹਾ ਜਿਹਾ ਆਪਾਂ ਨਮਕ ਪਾ ਲਿਆ ਸੀ, ਥੋੜ੍ਹੀ ਜਿਹੀ ਮਿਰਚ ਪਾ ਲਈ ਸੀ। ਆਪਾਂ ਜੀ ਇਹਨਾਂ ਨੂੰ ਦਹੀਂ ਦੇ ਨਾਲ ਕਰਾਂਗੇ ਸਰਵ ਤੇ ਨਾਲ ਲੈ ਲਾਂਗੇ ਥੋੜ੍ਹਾ ਥੋੜ੍ਹਾ ਮੱਖਣ ਜੀ। ਦਹੀਂ ਮੱਖਣ ਨਾਲ ਵਧੀਆ ਲੱਗਦੀਆਂ ਨੇ। ਲਓ ਜੀ, ਇੱਕ ਰੋਟੀ ਆਪਣੀ ਬਣ ਕੇ ਤਿਆਰ ਆ। ਆਪਾਂ ਦੂਜੀ ਰੋਟੀ ਵੀ ਨਾਲ ਦੀ ਨਾਲ ਤਵੇ ਦੇ ਉੱਤੇ ਪਾਤੀ ਜੀ। ਹਾਂਜੀ, ਹੁਣ ਥੋੜ੍ਹਾ ਜਿਹਾ ਮੌਸਮ ਵੀ ਚੇਂਜ ਹੋ ਗਿਆ ਜੀ, ਮੱਕੀ ਦੀ ਰੋਟੀਆਂ ਖਾਣ ਨੂੰ ਮਨ ਕਰਦਾ। ਲਓ ਜੀ, ਆਪਾਂ ਰੋਟੀ ਦੀ ਸਾਈਡ ਕਰ ਦਿੰਦੇ ਹਾਂ ਚੇਂਜ। ਬਹੁਤ ਸੋਹਣੀ ਰੋਟੀ ਬਣ ਕੇ ਹੋਈ ਆ ਆਪਣੀ ਤਿਆਰ। ਤੇ ਇੱਧਰ ਜੀ ਆਪਣੀ ਆ ਵੀ ਰੋਟੀ ਬਣ ਕੇ ਤਿਆਰ ਆ। ਲਓ ਜੀ, ਆਪਣੀ ਦੂਸਰੀ ਰੋਟੀ ਵੀ ਹੋ ਗਈ ਬਣ ਕੇ ਤਿਆਰ।
ਕਰਨੀ ਆ ਤੇ ਆਈ ਆ ਕੱਟਣੀ ਮੱਝ ਦੇ ਵਿਚਾਰੇ ਰਾਤ ਬਣਾਈਆਂ ਤੇ ਜਾਉਂ ਦੇ ਲੱਗ। ਜੇ ਆ ਕੌਲੀ ਚ ਦਾਲ।